ਭਾਵੇਂ ਫੁਲਕਾਰੀ ਉੱਤੇ ਵੇਲ ਬੂਟੀਆਂ, ਮਿੱਤਰਾਂ ਦੇ ਚਾਦਰੇ ਤੇ ਪਾ ਦੇ ਮੋਰਨੀ। ਦੋਸਤੋ, ਜਦੋਂ ਵੀ ਗੱਲ ਹੁੰਦੀ ਹੈ ਪੰਜਾਬੀ ਪਹਿਨਾਵੇ ਦੀ, ਪੰਜਾਬੀ ਪਹਿਰਾਵੇ ਦੀ, ਤਾਂ ਗੱਲ ਆਉਂਦੀ ਹੈ ਕੁਰਤੇ ਦੀ, ਚਾਦਰੇ ਦੀ, ਲੋਈ ਦੀ, ਪੱਟ ਤੇ ਮੋਰਨੀਆਂ ਦੀ, ਔਰ ਗੱਲ ਆਉਂਦੀ ਹੈ ਸੂਟਾਂ ਸਲਵਾਰਾਂ ਦੀ, ਪਟਿਆਲਾ ਸੂਟ ਦੀ। ਲੇਕਿਨ ਅੱਜ ਅਸੀਂ ਜਦੋਂ ਇਸ ਮੈਲਬਨ ਦੇ ਵਿੱਚ ਆਪਾਂ ਜੋ ਫੇਰੀ ਲਾਉਣ ਆਏ ਸੀ, ਅੱਜ ਇੱਕ ਪਾਰਕ ਦੇ ਵਿੱਚ ਪਹੁੰਚੇ ਤਾਂ ਆਪਾਂ ਨੂੰ ਇੱਕ ਅੰਕਲ ਜੀ ਮਿਲੇ, ਜਿਨ੍ਹਾਂ ਦਾ ਜੋ ਪਹਿਰਾਵਾ ਬਹੁਤ ਖੂਬਸੂਰਤ ਸਾਨੂੰ ਲੱਗਿਆ। ਆਪਾਂ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤੇ ਜਾਣਦੇ ਹਾਂ ਕਿ ਇਹੋ ਜਿਹਾ ਪਹਿਰਾਵਾ ਜਦੋਂ ਪਾ ਕੇ ਜੋ ਹੈ ਲੋਕ ਮੈਲਬਨ ਦੀਆਂ ਸੜਕਾਂ ਤੇ, ਵਿਦੇਸ਼ੀ ਸੜਕਾਂ ਤੇ ਫਿਰਦੇ ਨੇ, ਕਿੱਦਾਂ ਦਾ ਫੀਲ ਹੁੰਦਾ ਹੈ। ਤੇ ਆਓ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ ਤੇ ਉਹਨਾਂ ਬਾਰੇ ਜਾਣਦੇ ਹਾਂ। ਅੰਕਲ ਜੀ, ਸਤਿ ਸ੍ਰੀ ਅਕਾਲ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਪੰਜਾਬ ਟੀਵੀ ਆਸਟ੍ਰੇਲੀਆ ਤੇ। ਸਭ ਤੋਂ ਪਹਿਲਾਂ ਤੁਸੀਂ ਜੋ ਹੈ ਇੱਕ ਦੇਸੀ ਲੁੱਕ ਨੂੰ ਰਿਪਰੈਜ਼ੈਂਟ ਕਰ ਰਹੇ ਹੋ, ਤੁਸੀਂ ਆਪਣਾ ਤਾਰੁਫ਼ ਦਿਓ, ਤੁਸੀਂ ਕਿੱਥੋਂ ਆਏ ਔਰ ਕਿੰਨਵੀਂ ਵਾਰੀ ਤੁਸੀਂ ਆਸਟ੍ਰੇਲੀਆ ਆਏ ਹੋ?
ਮੈਂ ਸ਼ਾਹਬਾਦ ਮਾਰਕੰਡਾ ਤੋਂ ਆਇਆ ਜੀ, ਜ਼ਿਲ੍ਹਾ ਕੁਰੂਕਸ਼ੇਤਰ, ਹਰਿਆਣਾ। ਮੈਂ ਦੂਜੀ ਵਾਰ ਇੱਥੇ ਆਇਆ ਆਪਣੇ ਬੇਟੇ ਨੂੰ ਮਿਲਣ ਵਾਸਤੇ।
ਜੀ, ਪਹਿਲੀ ਵਾਰੀ ਕਦੋਂ ਆਏ ਸੀ?
2019 ਵਿੱਚ।
2019, ਤੇ 5 ਸਾਲ ਬਾਅਦ ਹੁਣ ਆਏ ਤੁਸੀਂ।
ਹਾਂਜੀ, ਹਾਂਜੀ।
5 ਸਾਲ 'ਚ ਕੀ ਫਰਕ ਲੱਗਾ ਤੁਹਾਨੂੰ, ਕੀ ਫਰਕ ਆਇਆ ਇਸ ਮੈਲਬਨ ਸ਼ਹਿਰ ਦੇ ਵਿੱਚ?
ਬਹੁਤ ਫਰਕ ਆਇਆ ਜੀ, ਆਪਣੇ ਜਿਵੇਂ ਪੰਜਾਬੀ ਇੱਥੇ ਬਹੁਤ ਜ਼ਿਆਦਾ ਆ ਗਏ ਆ, ਵਧੀਆ ਲੱਗ ਰਿਹਾ ਬਹੁਤ ਦੇਖ ਕੇ।
ਜੀ ਜੀ, ਔਰ ਤੁਹਾਡੀਆਂ ਮੁੱਛਾਂ, ਤੁਹਾਡਾ ਪਹਿਰਾਵਾ, ਕੁਰਤਾ ਚਾਦਰਾ ਜਦੋਂ ਪਾ ਕੇ ਤੁਸੀਂ ਮੈਲਬਨ ਦੀਆਂ ਗਲੀਆਂ 'ਚ ਨਿਕਲਦੇ ਹੋ ਕਿਸ ਸਬਰਬ ਦੇ ਵਿੱਚ, ਤੇ ਕੋਈ ਗੋਰੇ ਜਾਂ ਗੋਰੀਆਂ ਜਾਂ ਇੱਦਾਂ ਮਿਲਦੇ ਨੇ, ਕਦੀ ਕੰਪਲੀਮੈਂਟ ਮਿਲਿਆ ਤੁਹਾਨੂੰ?
ਹਾਂਜੀ, ਹਾਂਜੀ, ਗੋਰਿਆਂ ਨੇ ਬਹੁਤ ਪਸੰਦ ਕੀਤਾ ਜੀ ਇਹ ਚੀਜ਼।
ਕਿਉਂਕਿ ਸਾਡਾ ਪਹਿਰਾਵਾ ਇੱਦਾਂ ਦਾ, ਕਿਉਂਕਿ ਲੁੱਕ ਇੱਦਾਂ ਦੀ ਆ, ਕਿਉਂਕਿ ਮੁੱਛਾਂ ਔਰ ਕੁੰਡੀਆਂ ਮੁੱਛਾਂ ਔਰ ਕੁਰਤੇ ਚਾਦਰੇ ਨੂੰ ਬਹੁਤ ਪਸੰਦ ਕਰਦੇ ਨੇ। ਔਰ ਕਿੱਦਾਂ ਦਾ ਫੀਲ ਕਰਦੇ ਹੋ ਜਦੋਂ ਇਹ ਰਿਪਰੈਜ਼ੈਂਟ ਕਰਕੇ ਤੁਸੀਂ ਸੜਕਾਂ ਦੇ ਉੱਤੇ ਨਿਕਲਦੇ ਹੋ?
ਬਹੁਤ ਵਧੀਆ ਫੀਲ ਕਰਦਾ ਮੈਂ ਜੀ।
ਤੇ ਮੈਨੂੰ ਪਤਾ ਲੱਗਾ ਤੁਸੀਂ ਪੁਲਿਸ 'ਚ ਵੀ ਨੌਕਰੀ ਕਰਦੇ ਹੋ।
ਹਾਂਜੀ, ਹਾਂਜੀ।
ਪਟੇ ਫੇਰੇ ਕਦੀ?
ਨਹੀਂ ਜੀ, ਨਹੀਂ।
ਨਹੀਂ ਫੇਰੇ?
ਨਹੀਂ ਜੀ।
ਯਾਨੀ ਸ਼ਰੀਫ ਪੁਲਿਸ ਵਾਲੇ ਨੇ।
ਹਾਂਜੀ, ਹਾਂਜੀ।
ਪੁਲਿਸ ਦੀ ਪਛਾਣ ਹਮੇਸ਼ਾ ਪਟਿਆਂ ਤੋਂ ਹੁੰਦੀ ਹੈ। ਮੈਂ ਵੀ ਪੁਲਿਸ 'ਚ ਨੌਕਰੀ ਕਰਦਾ, ਮੈਂ ਤੁਹਾਨੂੰ ਦੱਸਿਆ, ਕਿਉਂਕਿ ਲੋਕੀ ਇਹ ਕਹਿੰਦੇ ਨੇ ਕਿ ਯਾਰ ਪੁਲਿਸ ਦੀ ਨੌਕਰੀ ਤੂੰ ਛੱਡ ਕੇ ਇੱਥੇ ਆ ਗਿਆ, ਲੇਕਿਨ ਛੱਡੀ ਨਹੀਂ ਹੈਗੀ। ਕੁਛ ਕਹਿ ਲਓ ਮਜਬੂਰੀਆਂ ਜਾਂ ਕੁਝ ਆਪਣੇ ਮਨ ਦੇ ਚਾਅ ਹੁੰਦੇ ਨੇ ਕਿ ਜਦੋਂ ਤੱਕ ਚੀਜ਼ ਦੂਰ ਹੁੰਦੀ ਹੈ ਤਾਂ ਸਾਨੂੰ ਇੱਕ ਅਟਰੈਕਟ ਕਰਦੀ ਹੈ, ਲੇਕਿਨ ਜਦੋਂ ਨੇੜੇ ਆਓ ਤਾਂ ਸੱਚਾਈ ਕੁਝ ਹੋਰ ਨਿਕਲਦੀ ਹੈ। ਤੁਹਾਨੂੰ ਵੀ ਇੱਦਾਂ ਲੱਗਾ ਕਿ ਤੁਹਾਨੂੰ ਆਸਟ੍ਰੇਲੀਆ ਅਟਰੈਕਟ ਕਰਦਾ ਸੀ, ਜਿੱਦਾਂ ਦਾ ਆਸਟ੍ਰੇਲੀਆ ਜਾਂ ਮੈਲਬਨ ਤੁਸੀਂ ਸੋਚਦੇ ਸੀ ਉੱਦਾਂ ਦਾ ਲੱਗਿਆ ਜਾਂ ਕੁਝ ਅਲੱਗ ਹੈ?
ਨਹੀਂ, ਜਿੱਦਾਂ ਮੈਂ ਸੋਚਦਾ ਸੀ ਉੱਦਾਂ ਹੀ ਲੱਗਾ, ਬਹੁਤ ਵਧੀਆ ਲੱਗਾ ਜੀ।
ਪਰ ਇੱਥੇ ਜਾ ਕੇ ਜਦੋਂ ਕੰਮ ਕਰਨਾ ਪਏ ਫਿਰ ਥੋੜ੍ਹਾ ਜਿਹਾ ਵੱਖਰਾ ਲੱਗਦਾ। ਮੈਨੂੰ ਤਾਂ ਇਹ ਲੱਗਦਾ, ਤੁਹਾਨੂੰ ਲੱਗਦਾ ਜਾਂ ਨਹੀਂ ਲੱਗਦਾ? ਜਦੋਂ ਇੱਥੇ ਰਹਿ ਕੇ ਕੰਮ ਕਰਨਾ ਪਏ, ਘੁੰਮਣ ਨੂੰ ਵਧੀਆ ਹੈ, ਕੰਮ ਕਰਨਾ ਪਏ ਕਿੱਦਾਂ ਦਾ ਲੱਗਦਾ? ਕਦੀ ਬੱਚਿਆਂ ਨਾਲ ਗੱਲ ਹੋਈ ਇਸ ਚੀਜ਼ ਬਾਰੇ?
ਨਹੀਂ, ਉਹ ਕਹਿੰਦੇ ਕੰਮ ਕਰਨਾ ਥੋੜ੍ਹਾ ਔਖਾ ਲੱਗਦਾ ਜੀ।
ਔਖਾ ਲੱਗਦਾ।
ਹਾਂਜੀ, ਹਾਂਜੀ।
ਕਿਉਂਕਿ ਪੱਕੀਆਂ ਪਕਾਈਆਂ ਖਾਣੀਆਂ ਸੌਖੀਆਂ ਨੇ, ਪਕਾ ਕੇ ਖਾਣੀਆਂ ਔਖੀਆਂ ਨੇ।
ਹਾਂਜੀ, ਹਾਂਜੀ।
ਔਰ ਤੁਹਾਨੂੰ ਕਿੰਨਾ ਚਿਰ ਹੋ ਗਿਆ ਪੁਲਿਸ 'ਚ ਨੌਕਰੀ ਕਰਦੇ ਨੂੰ?
ਮੈਨੂੰ ਹੋ ਗਏ ਜੀ ਇਹ 25 ਸਾਲ ਹੋ ਗਏ ਜੀ।
25 ਸਾਲ ਹੋ ਗਏ।
ਹਾਂਜੀ, ਹਾਂਜੀ।
ਔਰ ਤੁਸੀਂ ਮੇਰੇ ਖਿਆਲ ਸਬ ਇੰਸਪੈਕਟਰ ਜਾਂ ASI ਦੇ ਰੈਂਕ ਤੇ ਹੋਵੋਗੇ।
ASI।
ASI, ਹਾਂਜੀ, ਹਾਂਜੀ, ਹਾਂਜੀ। ਔਰ ਤੁਸੀਂ ਪੰਜਾਬ ਪੁਲਿਸ 'ਚੋਂ, ਲੇਕਿਨ ਰਹਿਣ ਵਾਲੇ ਤੁਸੀਂ ਸ਼ਾਹਬਾਦ ਮਾਰਕੰਡਾ, ਜ਼ਿਲ੍ਹਾ ਕੁਰੂਕਸ਼ੇਤਰ। ਸ਼ਾਹਬਾਦ ਮੇਰੇ ਨਾਨਕਿਆਂ ਦਾ ਪਿੰਡ ਸ਼ਾਹਬਾਦ ਹੈ ਔਰ ਮੇਰਾ ਜਨਮ ਵੀ ਸ਼ਾਹਬਾਦ ਮਾਰਕੰਡੇ ਦਾ ਹੈ।
ਠੀਕ ਹੈ।
ਔਰ ਤੁਸੀਂ ਸਾਡੇ ਨਾਲ ਗੱਲਬਾਤ ਕੀਤੀ, ਤੁਹਾਡਾ ਪਹਿਰਾਵਾ ਸਾਨੂੰ ਬਹੁਤ ਪਸੰਦ ਆਇਆ ਔਰ ਤੁਸੀਂ ਗੱਲਬਾਤ ਲਈ ਟਾਈਮ ਕੱਢਿਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ ਸਾਡੀ ਨੌਜਵਾਨ ਬੱਚਿਆਂ ਨੂੰ ਆਪਣੇ ਪਹਿਰਾਵੇ ਦੇ ਥਰੂ, ਆਪਣੇ ਮੁਖ ਦੇ ਥਰੂ?
ਧੰਨਵਾਦ ਤੁਹਾਡਾ ਬਹੁਤ ਬਹੁਤ ਜੀ। ਬਸ ਇਹੀ ਜੀ, ਆਪਣਾ ਇਹ ਬਹੁਤ ਅਮੀਰ ਵਿਰਸਾ ਹੈ ਇਹ ਪਹਿਰਾਵਾ।
ਜੀ, ਜੀ।
ਇਹ ਹਰ ਕਿਸੇ ਨੂੰ, ਪੰਜਾਬੀ ਨੂੰ ਪਾਉਣਾ ਚਾਹੀਦਾ ਹੈ।
ਜੀ, ਜੀ, ਪੰਜਾਬੀ ਨੂੰ ਪਾਉਣਾ ਚਾਹੀਦਾ, ਕਿਉਂਕਿ ਜੋ ਇੱਕ ਭਾਸ਼ਾ ਹੁੰਦੀ ਹੈ, ਪਹਿਰਾਵਾ ਹੁੰਦਾ, ਇਹ ਦੋ ਕਲਚਰ ਦੀਆਂ ਮੇਨ ਨਿਸ਼ਾਨੀਆਂ ਹੁੰਦੀਆਂ, ਆਪਾਂ ਕਿਹੜੇ ਕਲਚਰ ਨੂੰ ਬਿਲੋਂਗ ਕਰਦੇ ਹਾਂ। ਤੇ ਅੰਕਲ ਜੀ ਸਾਡੇ ਨਾਲ ਖੜ੍ਹੇ ਨੇ, ਅੰਕਲ ਜੀ ਨਾਲ ਵੀ ਗੱਲ ਕਰਦੇ ਹਾਂ। ਅੰਕਲ ਜੀ, ਤੁਹਾਡਾ ਸਵਾਗਤ ਹੈ ਪੰਜਾਬ ਟੀਵੀ ਆਸਟ੍ਰੇਲੀਆ ਤੇ। ਔਰ ਤੁਸੀਂ ਆਸਟ੍ਰੇਲੀਆ ਕਦੋਂ ਆਏ ਔਰ ਕਿੱਦਾਂ ਆਉਣ ਦਾ ਸਬੱਬ ਬਣਿਆ?
ਮੈਨੂੰ 3 ਮਹੀਨੇ ਹੋ ਗਏ ਆਏ ਨੂੰ।
ਜੀ, ਜੀ।
ਵਧੀਆ ਲੱਗਿਆ ਵੈਸੇ ਆਸਟ੍ਰੇਲੀਆ। ਆਸਟ੍ਰੇਲੀਆ ਵਧੀਆ ਵੈਸੇ। ਮੈਂ ਤਿੰਨ ਵਾਰੀ ਆ ਲਿਆ ਪਹਿਲਾਂ।
ਜੀ, ਜੀ।
ਵਧੀਆ ਲੱਗਿਆ ਜਦ ਤੇ ਬਹੁਤ ਅੱਛਾ ਲੱਗਿਆ ਮੈਨੂੰ।
ਔਰ ਬੜੀ ਤਰੱਕੀ ਦੇਖਣ ਨੂੰ ਮਿਲ ਰਹੀ ਹੈ।
ਤਰੱਕੀ ਬੜੀ ਲੱਗੀ, ਇਸ ਏਰੀਏ ਕੀ ਬਹੁਤ ਤਰੱਕੀ ਲੱਗੀ। ਨਿਰੇ ਪੰਜਾਬੀ ਪੰਜਾਬੀ ਇੱਥੇ।
ਔਰ ਤੁਸੀਂ ਪੁਆਧ ਦੀ ਬੋਲੀ ਬੋਲ ਰਹੇ ਹੋ?
ਹਾਂ, ਪੁਆਧ ਕੀ ਬੋਲੀ ਹੈ।
ਆਪ ਕਹਾਂ ਤੇ?
ਕਾਮੀ ਕਲਾਂ ਤੇ ਜੀ।
ਕਾਮੀ ਕਲਾਂ, ਕਾਮੀ ਕਲਾਂ ਕਹਾਂ?
ਕਾਮੀ ਕਲਾਂ, ਜ਼ਿਲ੍ਹਾ ਪਟਿਆਲਾ।
ਕਿਉਂਕਿ ਮੇਰੀ ਪੁਆਧ ਵਾਲਾ ਟੱਚ ਨਹੀਂ ਹੈਗਾ, ਮੈਂ ਕਰਨਾਲ ਤੋਂ ਬਿਲੋਂਗ ਕਰਦਾ, ਮੇਰਾ ਹਰਿਆਣਵੀ ਵਾਲਾ ਟੱਚ ਆਏਗਾ। ਤੇ ਲੇਕਿਨ ਪੁਆਧ ਦੀ ਬੋਲੀ ਇੱਦਾਂ ਦੀ ਹੈ, ਬੜੀ ਇੱਕ ਮਜ਼ੇਦਾਰ ਬੋਲੀ ਹੈ, ਉਹਦੇ ਵਿੱਚ ਕਿੰਨਾ ਮਿੱਠਾਪਣ ਹੈ। ਮੇਰੇ ਮਾਤਾ ਜੀ ਕੁਰੂਕਸ਼ੇਤਰ ਤੋਂ ਹੈ, ਕੁਰੂਕਸ਼ੇਤਰ ਦਾ ਔਰ ਸ਼ਾਹਬਾਦ ਦਾ ਜਿੰਨਾ ਏਰੀਆ ਸਾਰਾ ਪੁਆਧ ਦਾ ਏਰੀਆ ਹੈ ਔਰ ਪੰਜਾਬ ਦਾ ਜਿਹੜਾ ਪੂਰਬ ਦਾ ਅੱਧ ਹੈ, ਉਹਨੂੰ ਪੁਆਧ ਕਹਿੰਦੇ ਆ। ਔਰ ਤੁਸੀਂ ਇੱਥੇ ਆਏ ਤੇ ਤੁਸੀਂ ਬਹੁਤ ਚੇਂਜ ਦੇਖਿਆ, ਕਿੱਦਾਂ ਦਾ ਮਹਿਸੂਸ ਕਰਦੇ ਹੋ ਜਦੋਂ ਇਹ ਤਰੱਕੀ ਦੇਖਦੇ ਹੋ ਆਪਣੇ ਬੱਚਿਆਂ ਦੀ?
ਤਰੱਕੀ, ਵਧੀਆ ਤਰੱਕੀ ਹੋਈ ਹੈ ਬੱਚਿਆਂ ਕੀ, ਬੱਚਿਆਂ ਨੇ ਵਧੀਆ ਤਰੱਕੀ ਕਰੀ ਹੈ ਇੱਥੇ ਆ ਕੇ। ਹਾਂ। ਇੰਨਾ ਬੜੀ ਖੁਸ਼ੀ ਹੋ ਰਹੀ ਹੈ ਇਸ ਵਾਸਤੇ ਕਿ ਬਈ ਤਰੱਕੀ ਕਰੀ ਬੱਚਿਆਂ ਨੇ।
ਔਰ ਸਤਿੰਦਰ ਸਿੰਘ ਸੰਧੂ ਇਲੈਕਸ਼ਨ ਲੜ ਰਹੇ ਨੇ ਕਾਉਂਸਲ ਦਾ, ਔਰ ਇੱਥੇ ਮੈਂ ਸੁਣਿਆ ਕਿ ਛੇ ਕਾਉਂਸਲਰ ਇਲੈਕਸ਼ਨ ਚ ਵਿੱਚ ਆਪਣੇ ਪੰਜਾਬੀ ਦੇਸੀ ਹੋਰ ਖੜ੍ਹੇ ਨੇ, ਤੇ ਕੀ ਸੁਨੇਹਾ ਦੇਣਾ ਚਾਹੋਗੇ ਐਜ਼ ਏ ਸੀਨੀਅਰ ਔਰ as a senior citizen, as a ਬਜ਼ੁਰਗ, ਤੁਸੀਂ ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਅਸੀਂ ਕਹਿ ਰਹੇ ਹਾਂ ਵੀ ਜੇ ਪੰਜਾਬੀਆਂ ਨੇ ਸਾਰੇ ਇਕੱਠੇ ਹੋ ਕੇ ਲੜੋ।
ਜੀ, ਜੀ।
ਇੱਕ ਬੰਦਾ ਖੜ੍ਹਾ ਕਰੋ ਆਪਣਾ।
ਜੀ, ਜੀ।
ਰਲ ਮਿਲ ਕੇ ਵੀ ਜਦੀ ਤਰੱਕੀ ਹੋਏਗੀ, ਨਹੀਂ ਤਾਂ ਮੁਸ਼ਕਿਲ ਹੈ ਤਰੱਕੀ ਹੋਣੀ।
ਹਾਂਜੀ, ਹਾਂਜੀ, ਕਿਉਂਕਿ ਇੱਕ ਬੰਦਾ ਜਦੋਂ ਇਲੈਕਸ਼ਨ ਲੜਦਾ ਹੈ ਤੇ ਇੱਕ ਦੀ ਜਿੱਤ ਜੋ ਹੈ ਪੱਕੀ ਹੁੰਦੀ ਹੈ, ਕਿਉਂਕਿ ਸਾਡੀ ਕਮਿਊਨਿਟੀ ਦੀ ਇੱਥੇ ਵੋਟ ਬਹੁਤ ਜ਼ਿਆਦਾ ਹੈ, 10,000 ਵੋਟਾਂ ਨੇ ਮੇਰੇ ਖਿਆਲ, ਉਹਦੇ ਚੋਂ 3-4 ਹਜ਼ਾਰ ਵੋਟ ਤਾਂ ਸਾਡੀ ਕਮਿਊਨਿਟੀ ਦੀ ਹੈਗੀ ਹੈ।
ਹਾਂਜੀ, ਨੀਅਰਲੀ ਓਵਰ 4। ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸਿਮਰਨਜੀਤ ਸਿੰਘ ਹੈ ਜੀ।
ਹਾਂਜੀ।
ਮੈਂ ਪਿੰਡ ਕਾਮੀ ਕਲਾਂ ਤੋਂ, ਜ਼ਿਲ੍ਹਾ ਪਟਿਆਲਾ ਤੋਂ ਹਾਂ। ਹਾਂਜੀ। ਤੇ ਆਹ ਸਤਿੰਦਰ ਸਿੰਘ ਰਿਲੇਟਿਵ ਨੇ ਜੀ ਮੇਰੇ, ਤੇ ਰਿਲੇਟਿਵ ਤੋਂ ਜੇ ਆਪਾਂ ਅੱਡ ਹੋ ਕੇ ਦੇਖੀਏ ਤਾਂ ਇਹਨਾਂ ਨੂੰ ਮੈਂ ਇੱਕ ਵਧੀਆ ਵਿਜ਼ਨਰੀ ਮਤਲਬ ਬੰਦੇ ਦੇ ਤੌਰ ਤੇ ਇਸ ਲਈ ਸਪੋਰਟ ਕਰ ਰਿਹਾ। ਤੇ ਮੈਨੂੰ ਇੱਥੇ ਰਹਿੰਦੇ ਨੂੰ ਨੀਅਰਲੀ 2-3 ਸਾਲ ਹੋ ਗਏ ਜੀ। ਤੇ ਵਧੀਆ ਲੱਗਦਾ ਜੀ ਇੱਦਾਂ ਵਿਜ਼ਨਰੀ ਬੰਦਾ ਜਦੋਂ ਅੱਗੇ ਆਉਂਦਾ ਤੇ ਸਾਨੂੰ ਵੀ ਮਾਣ ਮਹਿਸੂਸ ਹੁੰਦਾ ਵੀ ਕੋਈ ਸਾਡਾ ਭਰਾ ਕਮਿਊਨਿਟੀ ਲਈ ਕੁਝ ਕਰਨ ਲੱਗ ਰਿਹਾ, ਕਿਉਂਕਿ ਇੱਥੇ ਆਪਾਂ ਦੇਖਦੇ ਹਾਂ ਜੀ ਆਪਣਾ ਜੀਵਨ ਬਹੁਤ ਬਿਜ਼ੀ ਅੱਜ ਕੱਲ੍ਹ ਤੇ ਟਾਈਮ ਨਹੀਂ ਕੱਢ ਪਾਉਂਦੇ, ਪਰ ਜੇ ਕੋਈ ਬੰਦਾ ਕੱਢ ਪਾਉਂਦਾ, ਕਮਿਊਨਿਟੀ ਲਈ ਕੁਝ ਕਰਨਾ ਚਾਹੁੰਦਾ, ਤਾਂ ਆਪਾਂ ਨੂੰ ਜ਼ਰੂਰ ਸਪੋਰਟ ਕਰਨੀ ਚਾਹੀਦੀ ਹੈ।
ਔਰ ਭਾਜੀ, ਤੁਸੀਂ ਵੀ ਇਸੇ ਏਰੀਆ 'ਚ ਰਹਿੰਦੇ ਹੋ? ਤੇ ਇਹ, ਸਤਿ ਸ੍ਰੀ ਅਕਾਲ ਜੀ। ਇਸ ਏਰੀਆ 'ਚ ਰਹਿੰਦੇ ਹੋਏ ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜੀ ਆਪਣੀ ਆਉਣ ਵਾਲੀ ਜਨਰੇਸ਼ਨ ਹੈ, ਉਹਨਾਂ ਦੀ ਕੀ ਕੀ ਪ੍ਰੋਬਲਮਸ ਹੋ ਸਕਦੀਆਂ ਨੇ ਔਰ ਕਿੱਦਾਂ ਸੋਲੂਸ਼ਨ ਨਿਕਲੇਗਾ ਉਹਨਾਂ ਦਾ?
ਬਾਈ ਜੀ, ਪ੍ਰੋਬਲਮਸ ਆਉਣ ਵਾਲੀ ਜਨਰੇਸ਼ਨ ਲਈ ਸਭ ਤੋਂ ਵੱਡੀ ਪ੍ਰੋਬਲਮ ਤਾਂ ਆਪਾਂ ਜੇ ਦੇਖੀਏ, ਇੱਕ ਤਾਂ ਮੇਨ ਬਜ਼ੁਰਗਾਂ ਵਾਸਤੇ ਪੈਡੈਸਟਰੀਅਨ ਦੀ ਪ੍ਰੋਬਲਮ ਸਭ ਤੋਂ ਵੱਡੀ ਹੈ, ਤੇ ਬੱਚਿਆਂ ਵਾਸਤੇ ਦੇਖੀਏ ਤਾਂ ਉਹਨਾਂ ਨੂੰ ਪੰਜਾਬੀਅਤ ਤੋਂ ਤੋੜਿਆ ਜਾ ਰਿਹਾ।
ਸਕੂਲਾਂ 'ਚ ਪੰਜਾਬੀ ਬੋਲਣੀ ਅਲਾਊਡ ਨਹੀਂ ਹੈਗੀ। ਤੇ ਮੋਰ ਓਵਰ ਜੇ ਆਪਾਂ ਦੇਖੀਏ ਵੀ ਆਉਣ ਵਾਲੇ ਪੂਰੇ ਜਿਵੇਂ ਪਾਰਕਾਂ 'ਚ ਦੇਖੀਏ ਤਾਂ ਉਹ ਵੀ ਆਪਾਂ ਨੂੰ ਪ੍ਰੋਬਲਮਸ, ਬੱਚਿਆਂ ਦੀਆਂ ਮੇਨ ਪ੍ਰੋਬਲਮਸ ਦਾ ਅਸੀਂ ਮੁੱਦਾ ਚੁੱਕ ਕੇ ਮੂਹਰੇ ਆਏ ਹਾਂ ਤੇ ਉਹ ਚੀਜ਼ਾਂ ਨੂੰ ਅਸੀਂ ਟੇਕ ਫੋਰਵਰਡ ਕਰਨਾ ਤੇ ਉਹਨਾਂ ਦੇ ਸੋਲਿਊਸ਼ਨ ਅਸੀਂ ਲੱਭਣੇ ਨੇ ਜੀ।
ਔਰ ਜਿੱਦਾਂ ਤੁਸੀਂ ਗੱਲ ਕੀਤੀ ਭਾਸ਼ਾ ਦੀ ਔਰ ਪੰਜਾਬੀਅਤ ਦੀ।
ਅਸਲ 'ਚ ਸਾਡੀ ਵੀ ਪੰਜਾਬੀ ਭਾਸ਼ਾ ਨਹੀਂ, ਸਾਡੀ ਪੁਆਧੀ, ਮਤਲਬ ਪੁਆਧੀ ਭਾਸ਼ਾ ਸਾਡੀ। ਜੀ, ਜੀ। ਤੇ ਪੁਆਧੀ ਬੈਕਗਰਾਉਂਡ ਹੈ ਜੀ ਸਾਡਾ, ਤੇ ਸਾਡਾ ਸਾਰਾ ਪਰਿਵਾਰ ਬੋਲਦਾ, ਅਸੀਂ ਪੁਆਧੀ ਹੀ ਬੋਲਦੇ ਹਾਂ ਜੀ ਘਰੇ ਵੀ ਜੀ।
ਪੁਆਧੀ ਵੀ ਇੱਕ ਪੰਜਾਬ ਦਾ ਹਿੱਸਾ ਹੈ। ਪੰਜਾਬੀ ਚਲੋ ਵੱਡਾ ਹੋ ਗਿਆ, ਪੰਜਾਬ ਦਾ ਪੂਰਬ ਦਾ ਜਿਹੜਾ ਅੱਧਾ ਹੈ ਉਹ ਪੁਆਧ ਹੈ, ਲੇਕਿਨ ਪੁਆਧੀ ਵੀ ਇੱਕ ਭਾਸ਼ਾ ਹੈ, ਪੰਜਾਬ ਦਾ ਹਿੱਸਾ ਹੈ।
ਜੇ ਆਪਾਂ ਗੱਲ ਕਰੀਏ ਜੀ, ਦੇਖੋ ਜਿਹੜਾ ਮੰਜਾ ਹੁੰਦਾ ਚਾਰ ਪਾਵਿਆਂ ਦਾ ਹੁੰਦਾ, ਤੇ ਪੰਜਾਬ ਦੇ ਚਾਰ ਪਾਵੇ ਹੋਣਗੇ, ਤਿੰਨ ਨਹੀਂ, ਮਾਝਾ, ਮਾਲਵਾ, ਦੁਆਬਾ ਤੇ ਪੁਆਧ। ਜੀ, ਜੀ। ਤੇ ਹੁਣ ਜੇ ਆਪਾਂ ਕਹੀਏ ਵੀ ਮੰਜਾ ਤਿੰਨ ਪਾਵਿਆਂ ਤੇ ਖੜ੍ਹ ਜੇ, ਉਹ ਤਾਂ ਹੋ ਨਹੀਂ ਸਕਦਾ ਜੀ। ਚੌਥਾ ਪਾਵਾ ਜ਼ਰੂਰੀ ਹੈ ਤੇ ਪੁਆਧ ਉਹਦਾ ਚੌਥਾ ਪਾਵਾ ਹੀ ਹੋਊਗਾ ਜੀ। ਸੋ
ਔਰ ਉਹ ਜ਼ਿੰਮੇਵਾਰੀ ਤੁਹਾਡੇ ਵਰਗੇ ਨੌਜਵਾਨਾਂ ਦੀ ਬਣਦੀ ਹੈ ਕਿ ਪੁਆਧ ਦੀ ਜਿਹੜੀ ਬੋਲੀ ਹੈ ਉਹਨੂੰ ਹੋਰ ਬੋਲਣ, ਕਮਿਊਨਿਟੀ ਦੇ ਵਿੱਚ ਵੀ ਬੋਲਣ ਔਰ ਪੰਜਾਬੀ 'ਚ ਵੀ ਗੱਲ ਕਰਨ, ਪੁਆਧ 'ਚ ਵੀ ਗੱਲ ਕਰਨ, ਤਾਂ ਕਿ ਇਹ ਭਾਸ਼ਾ ਜਿਹੜੀ ਅੱਗੇ ਨਿਕਲ ਕੇ ਜੋ ਹੈ ਆ ਸਕੇ। ਔਰ ਕਿਉਂਕਿ ਭਾਸ਼ਾ ਇੱਕ ਐਸੀ ਚੀਜ਼ ਹੈ ਕਿ ਜਦੋਂ ਇੱਕ ਸ਼ਬਦ ਖਤਮ ਹੁੰਦਾ ਨਾ, ਉਹ ਸ਼ਬਦ ਖਤਮ ਨਹੀਂ ਹੁੰਦਾ, ਸੰਸਕ੍ਰਿਤੀ ਖਤਮ ਹੁੰਦੀ ਹੈ। ਲਾ ਲਓ ਹੁਣ ਸਤਿ ਸ਼੍ਰੀ ਅਕਾਲ ਹੈ, ਸਤਿ ਸ਼੍ਰੀ ਅਕਾਲ ਅਗਰ ਸ਼ਬਦ ਨੂੰ ਆਪਾਂ ਹੈਲੋ ਦੇ ਵਿੱਚ ਕਨਵਰਟ ਕਰਨਾ ਸ਼ੁਰੂ ਕਰ ਦਿੱਤਾ, how are you ਚ ਕਨਵਰਟ ਕਰਨਾ ਸ਼ੁਰੂ ਕਰ ਦਿੱਤਾ, ਉਹ ਇੱਕ ਸਤਿ ਸ਼੍ਰੀ ਅਕਾਲ ਜੋ ਹੈ ਸ਼ਬਦ ਨਹੀਂ ਖਤਮ ਹੋ ਰਿਹਾ, ਉਹਦੇ ਨਾਲ ਇੱਕ ਕਮਿਊਨਿਟੀ ਵੀ ਖਤਮ ਹੋ ਰਹੀ ਹੈ, ਇੱਕ ਸੰਸਕ੍ਰਿਤੀ ਵੀ ਖਤਮ ਹੋ ਰਹੀ ਹੈ, ਕਿਉਂਕਿ ਇਸ ਸ਼ਬਦ ਦੇ ਪਿੱਛੇ ਜੋ ਹੈ ਪੂਰਾ ਇੱਕ ਕਲਚਰ ਹੈ, ਪੂਰੀ ਹਿਸਟਰੀ ਹੈ। ਔਰ ਸ਼ਬਦਾਂ ਦੇ ਨਾਲ ਸ਼ਬਦ ਔਰ ਭਾਸ਼ਾ ਨਹੀਂ ਖਤਮ ਹੁੰਦੀ, ਇੱਕ ਕਲਚਰ ਵੀ ਖਤਮ ਹੁੰਦਾ ਹੈ।
ਬਿਲਕੁਲ ਜੀ, ਮੈਂ ਇਹ ਗੱਲ ਨਾਲ ਤੁਹਾਡੇ ਨਾਲ ਐਗਰੀ ਕਰਦਾ ਵੀ ਜਿਹੜੀ ਤੁਸੀਂ ਗੱਲ ਕਹੀ ਹੈ ਵੀ ਆਪਣਾ ਸਾਰਾ ਜਿਹੜਾ ਸੱਭਿਅਤਾ ਉਹ ਖਤਮ ਹੋ ਰਹੀ ਹੈ, ਤੇ ਆਪਾਂ ਆਪਣੇ ਘਰਾਂ 'ਚ ਸਿਰਫ ਇਹ ਇਨੀਸ਼ੀਏਟਿਵ ਲੈ ਕੇ ਆਏ ਹਾਂ, ਜਿਵੇਂ ਹੁਣ ਸਾਡੇ ਬੱਚੇ ਆ ਕੇ ਸਾਨੂੰ ਹੈਲੋ ਹਾਈ ਨਹੀਂ ਕਰਦੇ, ਅਸੀਂ ਸਤਿ ਸ੍ਰੀ ਅਕਾਲ ਕਹਿਣ ਨੂੰ ਕਹਿੰਦੇ ਹਾਂ। ਅਸੀਂ ਇਹ ਨਹੀਂ ਕਹਿੰਦੇ ਕਿਵੇਂ ਹੋ, ਸਤਿ ਸ੍ਰੀ ਅਕਾਲ। ਪਹਿਲਾਂ ਪੰਜਾਬੀ 'ਚ ਵੀ ਸਤਿ ਸ੍ਰੀ ਅਕਾਲ ਪੁੱਛੋ ਅਗਲਿਆਂ ਨੂੰ, ਫੇਰ ਅੱਗੇ ਤੁਸੀਂ, ਅਸੀਂ ਇੰਗਲਿਸ਼ ਅਸੀਂ ਟਰਾਈ ਕਰਦੇ ਹਾਂ। ਅਸੀਂ ਆਪਣੇ ਗੱਲ ਕੀ ਹੈ ਜੀ, ਜੇ ਆਪਾਂ ਕੋਈ ਗੱਲ ਦਾ ਸੋਲਿਊਸ਼ਨ ਲੱਭਣਾ ਤਾਂ ਆਪਾਂ ਘਰੋਂ ਗੱਲ ਦਾ ਸੋਲਿਊਸ਼ਨ ਲੱਭਣਾ ਪੈਣਾ। ਅਸੀਂ ਆਪਣੇ ਬੱਚਿਆਂ 'ਚ ਇਹ ਪਾਉਂਦੇ ਹਾਂ ਵੀ ਉਹ ਜੇ ਕੁਛ ਗੱਲ ਕਰਨ ਤਾਂ ਪੰਜਾਬੀ 'ਚ ਗੱਲ ਕਰਨ, ਉਹ ਸਭ ਤੋਂ ਬੈਸਟ ਆ। ਸਾਨੂੰ ਇਹ ਫੀਲ ਹੁੰਦਾ ਜੇ ਆਪਾਂ ਘਰੋਂ ਇੱਕ ਚੇਂਜ ਲੈ ਕੇ ਤੁਰਾਂਗੇ ਤਾਂ ਆਪਾਂ ਕਮਿਊਨਿਟੀ 'ਚ ਚੇਂਜ ਲੈ ਕੇ ਆਵਾਂਗੇ।
ਕਿਉਂਕਿ ਗੁਰਬਾਣੀ ਵੀ ਕਹਿੰਦੀ, "ਸਭ ਕਿਛ ਘਰ ਮੈਂ ਬਾਹਰ ਨਾਹੀ, ਬਾਹਰ ਤੋ ਸਿਰਫ ਕਰਮ ਭਲਾਈ।" ਕਿਉਂਕਿ ਜਿਹੜੀ ਬੱਚੇ ਦੀ ਪ੍ਰਾਥਮਿਕ ਸਿੱਖਿਆ ਉਹ ਘਰੋਂ ਹੀ ਸ਼ੁਰੂ ਹੁੰਦੀ ਹੈ, ਘਰ ਦੇ ਮਾਹੌਲ ਤੋਂ ਸਿੱਖਦਾ। ਘਰ ਅਗਰ
ਪਹਿਲਾਂ ਕੋਈ ਵੀ ਗੱਲ ਹੈ ਜੀ, ਜਦੋਂ ਆਪਾਂ ਦੇਖਦੇ ਹਾਂ, ਪਹਿਲਾਂ ਆਪਾਂ ਨੂੰ ਆਪਣੇ ਆਪ ਤੋਂ ਸਟਾਰਟ ਕਰਨੀ ਹੁੰਦੀ ਹੈ, ਤਾਂ ਆਪਾਂ ਚੇਂਜ ਲਿਆ ਸਕਦੇ ਹਾਂ ਜੀ ਬਾਹਰ। ਜੇ ਆਪਾਂ ਇਹ ਸੋਚੀਏ ਵੀ ਪਹਿਲਾਂ ਬਾਹਰ ਜਾ ਕੇ ਸਟਾਰਟ ਕਰਾਂਗੇ ਤੇ ਘਰ 'ਚ ਚੇਂਜ ਨਾ ਕਰੀਏ, ਇਹ ਬਹੁਤ ਔਖਾ ਹੋ ਜਾਂਦਾ ਵਿਜ਼ਨ ਬਣਾਉਣਾ। ਜਦੋਂ ਆਪਾਂ ਕਹਿੰਦੇ ਹਰ ਇੱਕ ਚੀਜ਼ ਸਟਾਰਟ ਹੁੰਦੀ ਹੈ ਵੀ ਪੌੜੀ ਦਾ ਪਹਿਲਾ ਸਟੈਪ ਲੈਣਾ ਬਹੁਤ ਜ਼ਰੂਰੀ ਹੁੰਦਾ। ਜਦੋਂ ਆਪਾਂ ਸਿੱਧੀ ਟਰਾਈ ਕਰਦੇ ਹਾਂ ਛਾਲ ਮਾਰਨ ਦੀ ਜੀ, ਫਿਰ ਉਹ ਬੰਦਾ ਕਈ ਵਾਰੀ ਫੁੜਕ ਜਾਂਦਾ ਜੀ, ਉਹ ਪਹਿਲੀ ਵੀ ਚੜ੍ਹਨ ਜੋਗਾ ਨਹੀਂ ਰਹਿੰਦਾ ਹੈਗਾ ਫਿਊਚਰ। ਇਸ ਕਰਕੇ
ਆਪਣਾ ਸਾਨੂੰ ਜਿਹੜਾ ਇੱਕ ਟਾਈਮ ਟੇਬਲ ਲਾ ਲਓ ਜਾਂ ਆਪਣਾ ਜੋ ਇੱਕ ਸੋਚ ਬਦਲਣੀ ਪਏਗੀ। ਕਹਿੰਦੇ, "ਨਜ਼ਰ ਬਦਲੋ, ਨਜ਼ਾਰੇ ਬਦਲ ਜਾਏਂਗੇ, ਕਸ਼ਤੀ ਬਦਲੋ, ਕਿਨਾਰੇ ਬਦਲ ਜਾਏਂਗੇ, ਕਿਸੀ ਕੋ ਬਦਲਨੇ ਕੀ ਕੋਈ ਜ਼ਰੂਰਤ ਨਹੀਂ, ਖੁਦ ਕੋ ਬਦਲੋ, ਸਾਰੇ ਬਦਲ ਜਾਏਂਗੇ।" ਜਦੋਂ ਆਪਾਂ ਆਪਣੇ ਘਰ ਦੇ ਵਿੱਚ ਐਦਾਂ ਮਾਹੌਲ ਬਣਾਵਾਂਗੇ ਪੰਜਾਬੀ ਵਾਲਾ, ਇੱਕ ਬਦਲਾਅ ਲੈ ਕੇ ਆਵਾਂਗੇ, ਇੰਗਲਿਸ਼ ਦੀ ਬਜਾਏ ਪੰਜਾਬੀ ਬੋਲਾਂਗੇ ਤੇ ਬੱਚੇ ਆਪਣੇ ਆਪ ਭਾਸ਼ਾ ਨਾਲ ਅਟਰੈਕਟ ਹੋਣਗੇ। ਭਾਸ਼ਾ ਜਿਉਂਦੀ ਰਹੇਗੀ ਤੇ ਸੱਭਿਅਤਾ ਜਿਉਂਦੀ ਰਹੇਗੀ, ਸੱਭਿਅਤਾ ਜਿਉਂਦੀ ਰਹੇਗੀ ਤੇ ਸਾਡੀ ਸਿੱਖ ਕਮਿਊਨਿਟੀ ਵੀ ਜਿਉਂਦੀ ਰਹੇਗੀ।
ਸਾਡੇ ਜਿੱਦਾਂ ਜੀ ਮੈਂ ਤੁਹਾਨੂੰ ਦੱਸਿਆ ਤਾਂ ਸਾਡਾ ਪਿੰਡ ਕਾਮੀ ਕਲਾਂ ਜੀ, ਘਨੌਰ ਦੇ ਨੇੜੇ। ਅਸੀਂ ਹੁਣ ਵੀ ਜੇ ਕਦੇ, ਮੈਂ ਚੰਡੀਗੜ੍ਹ ਪੜ੍ਹਿਆ ਜੀ DAV school 'ਚ, ਤੇ ਜਦੋਂ ਵੀ ਕਦੇ ਬਾਹਰ ਜਾ ਕੇ ਬੋਲਦੇ ਹਾਂ, ਉਹ ਕਹਿੰਦੇ ਆ ਵੀ ਤੁਸੀਂ ਹੈ ਕਿਹੜੇ ਪਾਸੋਂ? ਮਤਲਬ ਚੰਡੀਗੜ੍ਹ ਏਰੀਆ ਵਾਲੇ ਨਹੀਂ ਕਹਿੰਦੇ ਸਾਨੂੰ, ਬਾਹਰੋਂ ਮਤਲਬ ਜਿਹੜੇ ਮੁੰਡੇ ਹੁੰਦੇ ਆ। ਤੇ ਹੁਣ ਤਾਂ ਇਹ ਵਰਲਡ ਲੈਵਲ ਤੇ ਇੰਨੀ ਫੇਮਸ ਹੋ ਚੁੱਕੀ ਆ ਪੁਆਧ ਦੀ ਲੈਂਗੁਏਜ ਜੀ, ਤੇ ਲੋਕਾਂ ਨੂੰ ਮਤਲਬ ਦੱਸਣ ਦੀ ਲੋੜ ਨਹੀਂ ਪੈਂਦੀ, ਉਹ ਆਪ ਕਹਿੰਦੇ ਆ ਸਾਡੇ ਨਾਲ ਪੁਆਧ 'ਚ ਗੱਲ ਕਰੋ। ਹੁਣ ਜਦੋਂ ਜਿੱਦਾਂ ਜੀ ਮੈਂ ਟਰੱਕ ਡਰਾਈਵਿੰਗ ਦੀ ਜੌਬ ਕਰਦਾ, ਮੇਰੇ ਸਾਰੇ ਕੁਲੀਗ ਫਰੈਂਡਸ ਆਏ ਹੋਏ ਨੇ ਇੱਥੇ, ਤੇ ਉਹ ਮੈਨੂੰ ਆਪ ਕਹਿੰਦੇ ਆ ਵੀ ਤੂੰ ਸਾਡੇ ਨਾਲ ਪੁਆਧ 'ਚ ਗੱਲ ਕਰ। ਜਿੱਦਾਂ ਕਿਤੇ ਜਾਣਾ, ਕਹਿੰਦੇ ਆ ਥਾਰਾ ਮਾਰਾ ਬੋਲ, ਇਹ ਵੀ ਸਾਨੂੰ ਵਧੀਆ ਲੱਗਦਾ ਜੀ।
ਇਹ म्हारे लाणे कियां बातां छोकरू, थारे समझ के बाहर कियां, कोई ना माप सक्या हद्दां, म्हारे बैर अर प्यार कियां। हाँ जी।
ਬਿਲਕੁਲ ਜੀ, ਇਹੀ ਹੈ ਗੱਲ ਵੀ ਆਪਣਾ ਜਿਹੜਾ ਪਿਛੋਕੜ ਆ, ਉਹ ਭੁੱਲਣਾ ਨਹੀਂ ਚਾਹੀਦਾ ਜੀ। ਤੇ ਬੰਦੇ ਨੂੰ ਆਪਣੇ ਬੈਕਗਰਾਉਂਡ ਨਾਲ ਜੁੜੇ ਰਹਿਣਾ ਚਾਹੀਦਾ। ਇਹੀ ਆਪਣਾ ਵਿਰਾਸਤ ਹੈ ਜੀ, ਇਹਨੂੰ ਅੱਗੇ ਤੱਕ ਵਧਾ ਕੇ ਜਿੱਥੋਂ ਤੱਕ ਵੀ ਆਪਾਂ ਲੈ ਸਕਦੇ ਹਾਂ, ਉਹ ਲੈ ਕੇ ਜਾਣਾ ਚਾਹੀਦਾ ਜੀ। ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਥੋੜ੍ਹਾ ਨਹੀਂ ਬਹੁਤਾ, ਥੋੜ੍ਹਾ ਥੋੜ੍ਹਾ ਕੰਟਰੀਬਿਊਸ਼ਨ ਕਰਨਾ ਚਾਹੀਦਾ ਪੰਜਾਬੀ ਲਈ। ਇਹ ਨਾ ਹੋਵੇ ਕਿ ਇੱਕ ਦਿਨ ਇਹਦੀ ਹੋਂਦ ਏ ਖਤਮ ਹੋ ਜਾਏ ਜੀ। ਜੀ, ਜੀ, ਜੀ। ਜੋ ਕਿ ਸਕੂਲਾਂ 'ਚ ਵੀ ਹੋ ਰਿਹਾ, ਹੁਣ ਪੰਜਾਬ 'ਚ ਵੀ ਦੇਖਦੇ ਹਾਂ ਆਪਾਂ ਕਿ ਹਿੰਦੀ ਬੋਲਣ ਤੇ ਮਜਬੂਰ ਕੀਤਾ ਜਾ ਰਿਹਾ ਬੱਚਿਆਂ ਨੂੰ, ਤੇ ਜੇ ਕੋਈ ਆਵਾਜ਼ ਉਠਾਉਂਦਾ, ਉਹਦੀ ਆਵਾਜ਼ ਦਬਾਈ ਜਾਂਦੀ ਹੈ ਜੀ। ਤੇ ਅਸੀਂ ਜਿੱਦਾਂ ਯੰਗਸਟਰ ਆ, ਇਹ ਸਾਡਾ ਵੀ ਫਰਜ਼ ਬਣਦਾ, ਇੱਕ ਕਮਿਟਮੈਂਟ ਹੈ ਸਾਡੀ ਆਪਣੇ ਆਪ, ਅਸੀਂ ਤਾਂ ਭਾਈਚਾਰਾ ਜਿਹੜਾ ਹੈਗੀ ਆ, ਵੀ ਬੱਚਿਆਂ ਨੂੰ ਵੀ ਕਹਿਣਾ ਆਪਣੀ ਘਰੇ ਪੰਜਾਬੀ ਬੋਲੋ, ਤੇ ਆਪਣੇ ਬਾਹਰ ਵੀ ਟਰਾਈ ਕਰਦੇ ਹੁੰਦੇ ਆ ਕਿ ਆਪਣੀ ਲੈਂਗੁਏਜ ਨੂੰ ਬਾਹਰ ਵੱਧ ਤੋਂ ਵੱਧ ਲੈ ਕੇ ਆਈਏ। ਇਹ ਇੱਕ ਡਿਸਰਿਸਪੈਕਟ ਨਹੀਂ ਹੈਗੀ ਜੀ ਦੂਜੀ ਲੈਂਗੁਏਜ ਦੀ, ਇਹ ਸਾਡਾ ਵੀ ਆਪਣੇ ਆਪਣੀ, ਹਾਂਜੀ, ਘਰ ਦੀ ਰਾਖੀ।
ਇਹ ਆਪਣੇ ਘਰ ਦੀ ਰਾਖੀ ਹੈ।
ਅਸੀਂ ਚਾਹੁੰਦੇ ਹਾਂ ਇਹਨੂੰ ਅੱਗੇ ਆਵੇ ਤੇ ਲੋਕਾਂ ਨੂੰ ਪਤਾ ਲੱਗੇ ਵੀ ਕਿਸੇ ਜਗ੍ਹਾ ਤੋਂ ਆਏ ਆ, ਇਹ ਪਾਰਟੀਕੂਲਰ ਲੋਕ ਨੇ ਤੇ ਇਹ ਇੰਨਾ ਐਫਰਟ ਕਰ ਰਹੇ ਆ ਕੰਟਰੀਬਿਊਸ਼ਨ ਕਮਿਊਨਿਟੀ 'ਚ, ਤੇ ਪਹਿਚਾਣ ਲਾ ਲਓ ਜੀ ਜੋ ਇੱਦਾਂ ਦੀ, ਤੇ ਮਾਣ ਮਹਿਸੂਸ ਹੁੰਦਾ ਕਈ ਵਾਰੀ। ਜੀ, ਜੀ। ਤੇ ਗੁਰੂ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਆਏ ਸੀਗੇ। ਹਾਂਜੀ ਹਾਂ, ਲਖਨੌਰ ਸਾਡੇ ਨੇੜੇ ਜਿੱਦਾਂ ਲਖਨੌਰ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਦੇ ਨਾਨਕੇ ਨੇ ਜੀ।
ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ, ਜੇ ਆਪਾਂ ਪੁਆਧੀ ਦੀ ਗੱਲ ਕਰਨ ਲੱਗੇ ਹਾਂ ਤਾਂ ਸਿੱਖੀ ਧਰਮ ਨਾਲ ਪੁਆਧੀ ਦਾ ਇੰਨਾ ਕੁ ਜੋੜ ਆ, ਜੇ ਆਪਾਂ ਕਹਿੰਦੇ ਹਾਂ ਵਾਹਿਗੁਰੂ ਜੀ ਕਾ ਖਾਲਸਾ, ਉਹ ਕਾ ਵਰਡ ਪੁਆਧ ਬੋਲੀ ਚੋਂ ਆ। ਜੀ, ਜੀ, ਜੀ। ਠੀਕ ਹੈ ਜੀ, ਵਾਹਿਗੁਰੂ ਜੀ ਕੀ ਫਤਿਹ।
ਜੀ, ਜੀ।
ਤੇ ਮੈਂ ਇਹ ਚਾਹੁੰਦਾ ਵੀ ਜਿਹੜੀ ਆਪਣੀ ਪੁਆਧੀ ਬੋਲੀ ਆ ਵੀ ਇਹਨੂੰ ਇੰਨਾ ਪਿਛੋਕੜੀ ਬੋਲੀ ਨਾ ਸਮਝਿਆ ਜਾਵੇ। ਪਰ ਹੁਣ ਤਾਂ ਵੈਸੇ ਖੈਰ ਸਮਝਦੇ ਵੀ ਨਹੀਂ। ਪਹਿਲਾਂ ਇਹ ਬੋਲੀ ਨੂੰ ਹੁਣ ਜਦੋਂ ਅਸੀਂ ਕਿਤੇ ਬਾਹਰ ਵਿਚਰਦੇ ਸੀ, ਪਹਿਲਾਂ ਸਾਨੂੰ ਕਹਿ ਦਿੰਦੇ ਸੀ ਨਾ ਤੁਸੀਂ ਹਰਿਆਣਵੀ, ਨਾ ਤੁਸੀਂ ਪੰਜਾਬੀ, ਵੀ ਤੁਸੀਂ ਕਿੱਥੇ ਵਾਲੇ ਹੋ, ਕਹਾਂ ਤੇ ਆ ਥਮ, ਮਤਲਬ ਜੇ ਮੈਂ ਆਪਣੀ ਬੋਲੀ 'ਚ ਕਹਾਂ। ਤੇ ਉਦੋਂ ਸਾਨੂੰ ਦੱਸਣਾ ਪੈਂਦਾ ਸੀ ਵੀ ਪੁਆਧੀ ਆਂ ਅਸੀਂ। ਹੁਣ ਨਹੀਂ ਸਾਨੂੰ ਲੋੜ ਦੱਸਣ ਦੀ ਵੀ ਅਸੀਂ ਪੁਆਧੀ ਆਂ ਕੁਛ। ਹੁਣ ਆਟੋਮੈਟਿਕਲੀ ਅਗਲਾ ਜੱਜ ਕਰ ਲੈਂਦਾ ਬੋਲੀ ਤੋਂ ਵੀ, ਮਾਰੇ ਥਾਰੇ ਵਾਲੀ ਤੋਂ, ਵੀ ਇਹ ਪੁਆਧ ਵਾਲੇ ਨੇ ਬਾਈ।
ਜੀ, ਜੀ, ਜੀ।
ਹਾਂਜੀ।
ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਅਗਰ ਤੁਸੀਂ ਜਾਂਦੇ ਜਾਂਦੇ ਕੁਝ ਕਹਿਣਾ ਚਾਹੋ।
ਇੱਕ ਗੱਲ ਕਹਿਣਾ ਚਾਹਾਂਗਾ, ਤੁਸੀਂ ਜ਼ਰੂਰ ਪਾਇਓ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਹੈ ਕਿ ਤੁਹਾਡੇ ਵਰਗੇ ਵੀਰ ਜਿਹੜੇ ਇੰਨਾ ਐਫਰਟ ਕਰਦੇ ਆ, ਵੀਡੀਓ ਬਣਾਉਂਦੇ ਆ, ਤਾਂ ਹੀ ਬੰਦਿਆਂ ਨੂੰ ਅੱਜ ਕੱਲ੍ਹ ਕੀ ਹੈ, ਸੋਸ਼ਲ ਮੀਡੀਆ ਜਿਹੜਾ ਪਲੇਟਫਾਰਮ ਆ, ਲੋਕਾਂ ਲਈ ਇਹੀ ਇੱਕ ਜ਼ਰੀਆ ਹੈ ਲੋਕਾਂ ਤੱਕ ਆਪਣੀ ਆਵਾਜ਼ ਪਹੁੰਚਾਉਣ ਦਾ।
ਤੇ ਵਧੀਆ ਮਾਣ ਵਾਲੀ ਗੱਲ ਹੈ ਜੀ। ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜਿੰਨਾ ਵੀ ਕੰਟਰੀਬਿਊਸ਼ਨ ਪਾਉਂਦੇ ਹੋ। ਤੇ ਐਂਡ 'ਚ ਮੈਂ ਇਹੀ ਕਹਾਂਗਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਵੀ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ, ਪੰਜਾਬੀ ਨੂੰ, ਪੁਆਧ ਨੂੰ, ਹਰ ਇੱਕ ਭਾਸ਼ਾ ਨੂੰ ਚੜ੍ਹਦੀ ਕਲਾ ਬਖਸ਼ੇ, ਹਰ ਇੱਕ ਕਮਿਊਨਿਟੀ ਔਰ ਹਰ ਇੱਕ ਸੰਪਰਦਾ ਜੀਂਦੀ ਰਹੇ। ਪੰਜਾਬ TV AUSTRALIA ਦੀ ਸਾਡੀ ਇਹੀ ਇੱਕ ਅਰਦਾਸ ਹੈ। ਤੁਸੀਂ ਸਾਡੇ ਨਾਲ ਗੱਲ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਦਰਸ਼ਕੋ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ। ਦੁਬਾਰਾ ਹੋਰ ਮਹਿਮਾਨਾਂ ਨੂੰ ਲੈ ਕੇ ਤੁਹਾਡੇ ਸਾਹਮਣੇ ਕੁਝ ਹਾਜ਼ਰ ਹੁੰਦੇ ਹਾਂ। Thank you. Waheguru ji Ki Fateh.